ਇੱਕ ਭਾਈ ਰਾਜਾ ਸੀ, ਰਾਜੇ ਦੇ ਤਿੰਨ ਪੁੱਤ ਸੀ। ਉਹਨੇ ਰਾਜੇ ਨੇ ਤਿੰਨਾਂ ਨੂੰ ਬੁਹਾ ਲਿਆ, ਬੁਹਾ ਕੇ ਕਹਿੰਦਾ, ਭਾਈ ਜਿਹੜਾ ਸਭ ਤੋਂ ਮੁੱਲ 'ਚ ਘੱਟ ਹੋਵੇ, ਭਾਅ 'ਚ ਪੂਰਾ ਹੋਵੇ, ਸੋਹਣਾ ਪੂਰਾ ਹੋਵੇ, ਘੋੜਾ ਲਿਆਊਗਾ, ਉਹ ਰਾਜ ਦਾ ਮਾਲਕ ਬਣੂਗਾ।
ਅੱਛਾ ਜੀ।
ਦੋ ਤਾਂ ਨਿਕਲ ਗਏ ਇੱਕ ਪਾਸੇ ਨੂੰ, ਤਾਂ ਸ਼ਹਿਰਾਂ 'ਚ ਵੜ ਗਏ। ਜਿਹੜਾ ਛੋਟਾ ਸੀ, ਛੋਟਾ ਜੰਗਲਾਂ 'ਚ ਨੂੰ ਚੜ੍ਹ ਗਿਆ। ਜਾਂਦਾ ਜਾਂਦਾ ਜੰਗਲਾਂ 'ਚ ਉਹਨੂੰ ਰਾਤ ਪਈ। ਰਾਤ ਪੈ ਗਈ ਜਦੋਂ ਤੇ ਉਹ ਸਭ ਦੇ ਹਥਿਆਰਾਂ ਸਣੇ ਤਾਂਹਾਂ ਚੜ੍ਹ ਗਿਆ, ਦਰਖਤ ਤੇ ਚੜ੍ਹ ਗਿਆ। ਦਰਖਤ ਦੇ ਨਾਲ ਬੰਨ੍ਹ ਕੇ ਆਪਦੀ ਪੱਗ ਉਹਨੇ ਰਾਤ ਕੱਢੀ, ਸੌਂ ਗਿਆ ਤੇ ਢਿੱਡੋਂ ਭੁੱਖਾ। ਦਿਨ ਚੜ੍ਹਿਆ, ਉੱਠ ਕੇ ਫੇਰ ਤੁਰ ਪਿਆ, ਭੁੱਖਾ ਤੁਰਿਆ ਹੀ ਜਾਂਦਾ, ਪਾਣੀ ਪੂਣੀ ਮਿਲ ਜਾਂਦਾ, ਫਲ ਫਰੂਟ ਹੁੰਦੇ ਆ ਜੰਗਲਾਂ 'ਚ, ਉਹ ਖਾ ਖੂ ਲੈਂਦਾ। ਗਾਹਾਂ ਨੂੰ ਐਂ ਲੱਗਿਆ ਦੂਰੋਂ ਕਿਲ੍ਹੇ ਵਾਂਗੂੰ, ਔਰ ਵੀ ਜਗ੍ਹਾ। ਜਦੋਂ ਉੱਥੇ ਗਿਆ ਤੇ ਜਾ ਕੇ ਬਾਰ ਖੋਲ੍ਹਿਆ ਤੇ ਅੰਦਰ ਵੜ ਗਿਆ। ਜਿਹੜੇ ਕਮਰੇ 'ਚ ਵੜੇ ਕੁਛ ਨਾ, ਜਿਹੜੇ ਕਮਰੇ 'ਚ ਵੜੇ ਕੁਛ ਨਾ, ਸਾਰੇ ਕਮਰੇ ਖਾਲੀ। ਅਖੀਰਲਾ ਕਮਰਾ ਜਦੋਂ ਖੋਲ੍ਹਿਆ, ਉੱਥੇ ਫਿਰ ਇੱਕ ਕੁਕੜੀ ਬੈਠੀ ਕੁਰਸੀ ਤੇ, ਚਿੱਟੀ ਕੁਕੜੀ, ਐਨਕਾਂ ਲਾਈਆਂ ਵਾਂ। ਉਹਨੇ ਜਾ ਕੇ ਉਹਨੂੰ ਫਤਿਹ ਬੁਲਾਈ, ਉਹਨੇ ਬੰਦਿਆਂ ਵਾਲੀ ਬੋਲੀ 'ਚ ਉਹਨੂੰ ਜਵਾਬ ਦਿੱਤਾ।
ਅੱਛਾ ਜੀ।
ਮੁਰਗੀ ਨੇ ਬੰਦਿਆਂ ਵਾਲੀ ਬੋਲੀ 'ਚ ਜਵਾਬ ਦਿੱਤਾ ਤੇ ਹੱਥ ਮਾਰਿਆ, ਬਹਿ ਜਾ। ਬਹਿ ਗਿਆ ਕੁਰਸੀ ਤੇ। ਬਹਿ ਕੇ ਉਹਨੂੰ ਕਹਿੰਦੀ, ਤੂੰ ਭੁੱਖਾ ਹੋਵੇਂਗਾ। ਪਹਿਲਾਂ ਉਹਦੇ ਨਾਲ ਦੋ ਚਾਰ ਉੱਤਰ ਵੀ ਕੀਤੇ, ਉੱਤਰ ਪ੍ਰਸ਼ਨ ਕੀਤੇ ਉਹਦੇ ਨਾਲ, ਉਹਨੇ ਜਵਾਬ ਦਿੱਤਾ। ਫਿਰ ਆਂਹਦੀ, ਤੂੰ ਭੁੱਖਾ ਹੋਵੇਂਗਾ, ਰੋਟੀ ਖਾਣੀ ਆ? ਉਹ ਪਰੇਸ਼ਾਨ ਵੀ ਹੈ ਮੁਰਗੀ ਜਾਂਦੀ ਬੋਲੀ। ਉਹ ਆਂਹਦਾ ਵੀ ਭੁੱਖਾ ਮੈਂ ਤਾਂ। ਉਹਨੇ ਉੱਚੀ ਦੇਣੇ ਆਵਾਜ਼ ਮਾਰੀ, ਦੋ ਥਾਲ ਖਾਣੇ ਦੇ ਲੱਗ ਜਾਣ। ਕੋਲੇ ਮੇਜ਼ ਪਏ ਸੀ, ਕੁਰਸੀਆਂ ਪਈਆਂ ਸੀ। ਉਦੋਂ ਹੀ ਪਤਾ ਲੱਗਿਆ, ਕੜੱਚ ਦੇਣੇ ਦੋ ਥਾਲ ਆ ਗਏ ਖਾਣੇ ਦੇ। ਉਹਨੇ ਖਾਣਾ ਖਾਧਾ ਜਦੋਂ ਇਹੋ ਜਿਹਾ ਉਹਨੇ ਆਪਦੇ ਰਾਜ 'ਚ ਮਹਿਲਾਂ 'ਚ ਵੀ ਨਾ ਖਾਧਾ।
ਅੱਛਾ ਜੀ।
ਖਾ ਕੇ ਖੁਸ਼ ਹੋ ਗਿਆ। ਫਿਰ ਉਹ ਕਹਿੰਦੀ ਵੀ ਤੂੰ ਕਿਵੇਂ ਆਇਆ, ਕਿੱਥੋਂ ਆਇਆ, ਹੈ ਕੌਣ, ਕੀ ਗੱਲ ਆ? ਉਹ ਆਂਹਦਾ, ਮੈਂ ਆ ਰਾਜੇ ਦਾ ਪੁੱਤ। ਮੇਰੇ ਪਿਓ ਨੇ ਸਾਨੂੰ ਇਹ ਵਚਨ ਕੀਤਾ ਵੀ ਜਿਹੜਾ ਸਭ ਤੋਂ ਭਾਜ ਵਾਲਾ ਘੋੜਾ, ਸਭ ਤੋਂ ਸੋਹਣਾ, ਸਭ ਤੋਂ ਸਸਤਾ ਲਿਆਊ, ਰਾਜ ਤਾਜ ਉਹਨੂੰ ਦਿਊਂ। ਮੇਰੇ ਭਰਾ ਤਾਂ ਸ਼ਹਿਰਾਂ 'ਚ ਨੂੰ ਚੜ੍ਹ ਗਏ ਦੋ, ਮੈਂ ਇੱਧਰ ਨੂੰ ਆ ਗਿਆ।
ਉਹ ਆਂਹਦੀ ਚੰਗਾ ਇਉਂ ਕਰ, ਦਿਨ ਸੱਤ ਅੜਕਣਾ ਪਊ ਤੈਨੂੰ, ਸੱਤਾਂ ਦਿਨਾਂ ਨੂੰ ਘੋੜਾ ਮੰਗਾ ਦੂੰ ਵਧੀਆ। ਵੀ ਠੀਕ ਆ। ਉਹ ਮੌਜ ਨਾਲ ਉੱਥੇ ਉਹਦੇ ਕੋਲੇ ਪੈ ਛੱਡੇ। ਦੁੰਨੀ ਵੇਲੇ ਜਿਉਂ ਆਵਾਜ਼ ਮਾਰੇ, ਖਾਣਾ ਆ ਜੇ। ਆਥਣੇ ਜਦੋਂ ਆਵਾਜ਼ ਮਾਰੇ, ਬਿਸਤਰੇ ਵਿਛ ਜਾਣ ਉੱਚੀ ਦੇਣੇ, ਉਦੋਂ ਹੀ ਪਤਾ ਲੱਗੇ ਉਹ ਬਿਸਤਰੇ ਵਿਛ ਜਾਣ। ਉਹ ਹੈਰਾਨ ਵੀ ਦੀਂਹਦਾ ਕੁਛ ਨਹੀਂ, ਹੋਈ ਸਭ ਕੁਝ ਜਾਂਦਾ। ਜਦੋਂ ਸੱਤਵਾਂ ਦਿਨ ਆ ਗਿਆ, ਆਵਾਜ਼ ਮਾਰੀ ਉਹਨੇ, ਆਂਹਦੀ ਅੱਵਲ ਘੋੜਾ ਵਧੀਆ, ਸਭ ਤੋਂ ਸੋਹਣਾ, ਸਭ ਤੋਂ ਭਾਜ ਵਾਲਾ ਆ ਜੇ। ਕੜਿਆ ਕੜਾਇਆ ਘੋੜਾ ਡੱਚ ਦੇਣੇ ਆ ਗਿਆ।
ਅੱਛਾ ਜੀ।
ਘੋੜਾ ਆ ਗਿਆ ਤੇ ਆਂਹਦੀ ਲੈ ਬਈ, ਬਹਿ ਜਾ, ਲੈ ਜਾ। ਚਲੋ, ਘੋੜੇ ਤੇ ਬੈਠਾ ਤੇ ਘੋੜਾ ਲੈ ਗਿਆ। ਉਧਰ ਉਹਦੇ ਭਰਾ ਵੀ ਆ ਗਏ ਲੈ ਕੇ।
ਅੱਛਾ ਜੀ।
ਇਹਨੇ ਤਾਂ ਦੱਸਤਾ ਵੀ ਮੈਂ ਐਂ ਲਿਆਇਆ। ਉਹ ਲਿਆਏ ਮੁਫ਼ਤ, ਉਹ ਲਿਆਏ ਦਬਕੇ ਨਾਲ।
ਅੱਛਾ ਜੀ।
ਰਾਜੇ ਦੇ ਪੁੱਤ ਸੀ, ਦਬਕੇ ਨਾਲ ਲਿਆਏ। ਇਹ ਲਿਆ ਵੀ ਮੁਫ਼ਤ, ਇਹਨੇ ਦਬਕੇ ਨਾਲ ਵੀ ਲਿਆ। ਚੱਲ ਰਾਜੇ ਨੇ ਦੂਜੇ ਦਿਨ ਫਿਰ ਉਹ ਸੱਦੇ ਬੰਦੇ ਸੱਦ ਕੇ ਤਿੰਨੇ ਘੋੜੇ ਪਹਿਲਾਂ ਤਾਂ ਦੇਖੇ, ਤਿੰਨਾਂ ਚੋਂ ਘੋੜਾ ਉਹਦਾ ਸੋਹਣਾ। ਜਿਹੜਾ ਛੋਟਾ ਰਾਜਕੁਮਾਰ ਲਿਆ ਸੀ, ਉਹਦਾ ਘੋੜਾ ਸੋਹਣਾ ਤੇ ਭਾਅ 'ਚ ਵੀ ਸਾਰਿਆਂ ਨਾਲੋਂ ਵੱਧ ਆਇਆ।
ਅੱਛਾ ਜੀ।
ਫਿਰ ਉਹਦਾ ਪਿਓ ਕਹਿੰਦਾ ਵੀ ਇੱਕ ਸ਼ਰਤ ਹੋਰ ਰਹਿ ਗਈ। ਹੋਰ ਵੀ ਦੱਸ, ਉਹ ਵੀ ਦੱਸ। ਉਹ ਆਂਹਦਾ ਸਭ ਨਾਲੋਂ ਛੋਟਾ ਹੋਵੇ ਕੁੱਤਾ ਤੇ ਸੋਹਣਾ ਹੋਵੇ ਕੁੱਤਾ, ਜਿਹੜਾ ਉਹ ਲਿਆਊਗਾ, ਰਾਜ ਤਾਜ ਉਹਨੂੰ ਦਿਊਂ। ਚੱਲ, ਉਹ ਦੋਨਾਂ ਦੀ ਵੱਧ ਬਣਦੀ ਸੀ, ਉਹ ਦੋਨੇ ਫੇਰ ਇੱਕ ਪਾਸੇ ਨਿਕਲ ਗਏ। ਇਹ ਫਿਰ ਸਿੱਧਾ ਉਸ ਮੁਰਗੀ ਕੋਲੇ ਗਿਆ। ਮੁਰਗੀ ਕੋਲੇ ਗਿਆ ਤੇ ਮੁਰਗੀ ਨੂੰ ਜਾ ਕੇ ਫੇਰ ਇਹਨੇ ਫਤਿਹ ਬੁਲਾਈ, ਉਵੇਂ ਉਹਨੇ ਬੁਲਾਈ। ਫਿਰ ਉਹਨੇ ਪੁੱਛਿਆ ਬਈ ਹਾਂ ਦੱਸ, ਹੁਣ ਕਿਵੇਂ ਆਇਆ? ਉਹ ਆਂਹਦਾ ਹੁਣ ਆਇਆ ਮੈਂ, ਸਭ ਤੋਂ ਛੋਟਾ ਕੁੱਤਾ ਹੋਵੇ, ਸੋਹਣਾ ਕੁੱਤਾ ਹੋਵੇ, ਤੇ ਮੇਰਾ ਪਿਓ ਕਹਿੰਦਾ ਵੀ ਉਹਨੂੰ ਰਾਜ ਦਿਊਂ। ਉਹ ਆਂਹਦੀ ਮੌਜ ਨਾਲ ਬਹਿ ਜਾ, 7 ਦਿਨ ਅੜਕ ਜਾ, ਸੱਤਾਂ ਦਿਨਾਂ ਨੂੰ ਤੈਨੂੰ ਕੁੱਤਾ ਦੇ ਦੂੰ। ਠੀਕ ਆ। ਚੱਲ ਬਈ ਉਹ ਰੋਟੀ ਪਾਣੀ ਖਾ ਛੱਡੇ ਤੇ ਉੱਥੇ ਪੈ ਛੱਡੇ ਉਹਦੇ ਕੋਲੇ, ਤੇ 7 ਦਿਨ ਲੰਘ ਗਏ। ਜਦੋਂ ਸੱਤੀਂ ਦਿਨੀਂ ਤੇ ਉਹਨੇ ਕਿਹਾ, ਵਧੀਆ ਘੋੜਾ, ਕੁੱਤਾ, ਵਧੀਆ ਕੁੱਤਾ, ਸਭ ਨਾਲੋਂ ਛੋਟਾ, ਸੋਹਣਾ ਕੁੱਤਾ, ਅੱਵਲ ਕੁੱਤਾ ਆ ਜੇ। ਕੁੱਤਾ ਆ ਗਿਆ। ਉਹਨੂੰ ਆਂਹਦੀ ਵੀ ਲੈ, ਲੈ ਜਾ। ਉਹਨੇ ਕੁੱਤਾ ਚੁੱਕਿਆ, ਘੋੜੇ ਤੇ ਬੈਠਾ, ਆਪਦੇ ਰਾਜ 'ਚ ਆ ਗਿਆ। ਰਾਜ 'ਚ ਆ ਗਿਆ ਤੇ ਉਹਦੇ ਦੂਜੇ ਭਰਾ ਵੀ ਲਿਆਏ, ਲਿਆ ਕੇ ਉਹ ਦੇਖਿਆ, ਸਾਰਿਆਂ ਨਾਲੋਂ ਕੁੱਤਾ ਫੇਰ ਉਹਦਾ ਸੋਹਣਾ।
ਫਿਰ ਉਹਦਾ ਪਿਓ ਕਹਿੰਦਾ ਵੀ ਇੱਕ ਸ਼ਰਤ ਹੋਰ ਰਹਿ ਗਈ। ਉਹ ਵੀ ਦੱਸ। ਉਹ ਆਂਹਦਾ, ਤੁਸੀਂ ਲਿਆਓ ਰਾਜਕੁਮਾਰੀਆਂ, ਜਿਹਦੀ ਸਭ ਨਾਲੋਂ ਰਾਜਕੁਮਾਰੀ ਸੋਹਣੀ ਹੋਊਗੀ, ਉਹਨੂੰ ਰਾਜ ਦਿਊਂ। ਚਲੋ ਭਾਈ, ਉਹਦਾ ਫੇਰ ਸ਼ਹਿਰਾਂ 'ਚ ਨੂੰ ਉੱਠ ਗਏ, ਵੱਡਿਆਂ 'ਚ ਨੂੰ ਆਪਦੇ। ਇਹ ਫੇਰ ਉਹ ਜੰਗਲ 'ਚ ਫੇਰ ਤੁਰ ਪਿਆ, 2 ਦਿਨ ਲੱਗਦੇ ਸੀ, ਉਹੀ ਚਿੱਟੀ ਮੁਰਗੀ ਕੋਲੇ ਆ ਗਿਆ। ਮੁਰਗੀ ਨੂੰ ਆ ਗਿਆ, ਬੁਲਾਈ ਫਤਿਹ। ਉਹਨੂੰ ਉਹ ਕਹਿੰਦੀ ਵੀ ਹਾਂ ਦੱਸ, ਹੁਣ ਫੇਰ ਮੁੜਿਆ ਆ। ਉਹ ਆਂਹਦਾ, ਦੱਸਾਂ ਕੀ, ਮੇਰੇ ਪਿਓ ਨੇ ਹੁਣ ਹੋਰ ਜੱਬ ਪਾਇਆ। ਕਾਹਦਾ? ਉਹ ਕਹਿੰਦਾ ਵੀ ਰਾਜਕੁਮਾਰੀਆਂ ਲਿਆਓ, ਜਿਹਦੀ ਰਾਜਕੁਮਾਰੀ ਸਾਰਿਆਂ ਤੋਂ ਸੋਹਣੀ ਹੋਊਗੀ, ਉਹਨੂੰ ਰਾਜ ਦਿਊਂ। ਉਹਨੂੰ ਕਹਿੰਦੀ ਉਹੀ 7 ਦਿਨ ਅੜਕਣਾ ਪਊਗਾ ਤੇ ਰਾਜਕੁਮਾਰੀ ਤੈਨੂੰ ਮਿਲ ਜੂ, ਬਹੁਤ ਸੋਹਣੀ ਮਿਲ ਜੂ। ਉਹ ਆਂਹਦਾ ਠੀਕ ਆ। ਜਦੋਂ 7 ਦਿਨ ਲੰਘ ਗਏ, ਸੱਤਵੇਂ ਦਿਨ ਤੇ ਉਹ ਉਦਾਸ ਬੈਠਾ। ਅੱਛਾ ਜੀ। ਉਦਾਸ ਇਉਂ ਬੈਠਾ ਵੀ ਇਹ ਹੈ ਮੁਰਗੀ, ਆਹ ਐਨਕਾਂ ਲਾਈ ਕੁਰਸੀ ਤੇ ਬੈਠੀ ਹੈ, ਵੀ ਇਹ ਰਾਜਕੁਮਾਰੀ ਕਿੱਥੋਂ ਲਿਆ ਕੇ ਦਿਊ? ਉਹ ਆਂਹਦੀ, ਕੀ ਗੱਲ ਉਦਾਸ ਬੈਠਾ? ਉਹ ਆਂਹਦਾ, ਐਵੇਂ ਨਹੀਂ, ਐਵੇਂ ਤਾਂ ਨਹੀਂ ਹੈ, ਤੂੰ ਉਦਾਸ ਆ। ਉਹ ਆਂਹਦਾ, ਮੈਂ ਐਂ ਉਦਾਸ ਆਂ ਵੀ ਦਿਨ ਅੱਜ 10 ਆ ਤੇਰਾ ਇਕਰਾਰ ਦਾ, ਵੀ ਰਾਜਕੁਮਾਰੀ ਕਿੱਥੋਂ ਲਿਆਵੇਂਗੀ? ਉਹ ਆਂਹਦੀ, ਕੋਈ ਨਹੀਂ। ਉਹ ਸਾਹਮਣੇ ਆਂਹਦੀ ਕਰਦ ਪਈ ਆ, ਕਰਦ ਲਿਆ। ਉਹ ਕਰਦ ਚੱਕ ਲਿਆਇਆ। ਆਂਹਦਾ, ਹੁਣ ਦੱਸ ਕੀ ਕਰਾਂ? ਉਹ ਆਂਹਦੀ, ਮੇਰੇ ਕੰਨ ਦੇ ਵਿੱਚ ਦੀ ਲੰਘਾ ਦੇ, ਇਹ ਕੰਨ ਪਾੜ ਦੇ। ਉਹ ਡਰਨ ਲੱਗ ਗਿਆ, ਆਂਹਦਾ, ਮੈਂ ਤਾਂ ਨਹੀਂ ਕੰਨ ਪਾੜਦਾ। ਬਹੁਤ ਜਦਾਈ ਹੋਈ, ਕਈ ਦਿਨ ਜਦਾਈ ਹੋਈ ਸੀ। ਉਹ ਕਹਿੰਦੀ, ਕੰਨ ਪਾੜ ਦੇ, ਤੈਨੂੰ ਰਾਜਕੁਮਾਰੀ ਮਿਲ ਜੂ। ਉਹ ਕਹਿੰਦਾ, ਮੈਂ ਪਾੜਦਾ ਨਹੀਂ। ਅਖੀਰੀ ਉਹ ਕਹਿੰਦੀ ਵੀ ਤੂੰ ਕੰਨ ਪਾੜ ਦੇ, ਡਰ ਨਾ, ਤੈਨੂੰ ਕੁਛ ਨਹੀਂ ਹੁੰਦਾ, ਤੂੰ ਕੰਨ ਪਾੜ। ਅੱਛਾ ਜੀ। ਉਹਨੇ ਜਦੋਂ ਕਰਦ ਲੰਘਾਈ ਤਾਂ ਕੰਨ ਪਾੜਿਆ, ਮੁਰਗੀ ਤੋਂ ਫਿਰ ਉਹ ਰਾਜਕੁਮਾਰੀ ਬਣ ਗਈ, ਬਹੁਤ ਸੋਹਣੀ। ਫਿਰ ਉਹਨੇ ਆਪਦੀ ਹਿਸਟਰੀ ਦੱਸੀ। ਉਹ ਆਂਹਦੀ, ਮੈਂ ਇੱਕ ਰਾਜੇ ਦੀ ਕੁੜੀ ਸੀ, ਤੇ ਜਾਦੂਗਰ ਸੀ। ਉਹ ਤੋਂ ਵਾਲੀ ਮੈਂ ਜਾਦੂ ਲੱਗ ਗਈ ਸਿੱਖਣ। ਜਾਦੂ ਸਿੱਖਦੀ ਸਿੱਖਦੀ ਉਹਨੇ ਗੁੱਸੇ 'ਚ ਆ ਕੇ ਤੇ ਮੈਨੂੰ ਮੁਰਗੀ ਬਣਾ ਤਾ। ਮੁਰਗੀ ਬਣਾ ਕੇ ਮੈਨੂੰ ਸਰਾਪ ਇਹ ਦਿੱਤਾ ਸੀ ਬਈ ਕੋਈ ਰਾਜਕੁਮਾਰ ਹੋਊ, ਉਹ ਤੇਰੇ ਕੋਲੇ ਆਊ, ਤੇਰੇ ਤੇ ਮੋਹਿਤ ਹੋਊ, ਫੇਰ ਤੇਰਾ ਕੰਨ ਪਾੜੂ, ਫੇਰ ਤੂੰ ਰਾਜਕੁਮਾਰੀ ਬਣੇਗੀ। ਉਹ ਆਂਹਦੀ ਮੈਂ ਰਾਜੇ ਦੀ ਕੁੜੀ ਆਂ। ਗੱਲ ਆ ਬਣੀ। ਫੇਰ ਉਹਨੂੰ ਉੱਥੋਂ ਲਿਆਇਆ, ਲਿਆ ਕੇ ਪਿਓ ਕੋਲੇ ਹਾਜ਼ਰ ਕੀਤੀਆਂ। ਉਹ ਵੀ ਉਹਨਾਂ ਨੇ ਵੀ ਲਿਆਂਦੀਆਂ। ਸਭ ਨਾਲੋਂ ਸੋਹਣੀ ਰਾਜਕੁਮਾਰੀ ਉਹ, ਰਾਜ ਭਾਗ ਤਾਜ ਸਭ ਕੁਛ ਉਹਨੂੰ ਮਿਲ ਗਿਆ।